ਇੱਕ ਬਾਬਾ ਜੀ ਮਹਾਰਾਜ ਦੇ ਅਨੰਨ ਸੇਵਕ, ਚਰਨ ਸੇਵਕ ਕਹਿ ਦਈਏ, ਮੁੱਖ ਸੇਵਕ ਬਾਬਾ ਜੀ ਦੇ। ਹੁਣ ਉੱਥੋਂ ਆ ਰਹੇ ਸੀ ਬਟਾਲੇ ਤੋਂ, ਆਉਂਦੇ ਹੋਏ ਉਹਨਾਂ ਦੀ ਗੱਡੀ ਦੀ ਇਹ ਵਾਟਰ ਬੋਡੀ, ਜਿਵੇਂ ਰੇਡੀਏਟਰ ਕਹਿੰਦੇ ਜਿਸ ਨੂੰ, ਉਹ ਟੁੱਟ ਗਿਆ, ਫੁੱਟ ਗਈ ਉਹ। ਅਤੇ ਹੁਣ ਤਾਂ ਫਿਰ ਗੱਡੀ ਦਾ ਤਾਂ ਟੈਂਪਰੇਚਰ ਬਹੁਤ ਉੱਪਰ ਚੜ੍ਹਨ ਲੱਗਿਆ। ਜਦੋਂ ਉਹਨਾਂ ਨੇ ਦੇਖਿਆ ਵੀ ਇਹ ਤਾਂ ਬਹੁਤ ਹੋ ਰਿਹਾ, ਕੋਲ ਹੀ ਮਕੈਨਿਕ ਸੀ, ਫਗਵਾੜੇ ਦੇ ਕੋਲ ਦੀ ਗੱਲ ਹੈ, ਫਗਵਾੜੇ ਦੀ, ਉੱਥੇ ਉਹਨੂੰ ਦਿਖਾਇਆ ਮਿਸਤਰੀ ਨੂੰ, ਮਕੈਨਿਕ ਨੂੰ। ਕਹਿੰਦੇ ਵੀ ਇਹ ਗੱਲ, ਕਹਿੰਦੇ ਜੀ ਤੁਸੀਂ ਕਿੱਥੇ ਜਾਣਾ? ਕਹਿੰਦੇ ਹਾਲੇ ਤਕਰੀਬਨ ਅਸੀਂ ਸੌ ਕਿਲੋਮੀਟਰ ਦੂਰ ਜਾਣਾ ਹੋਏਗਾ। ਕਹਿੰਦੇ ਤੁਹਾਡੀ ਗੱਡੀ ਤਾਂ ਇੱਕ ਕਿਲੋਮੀਟਰ ਨਹੀਂ ਜਾ ਸਕਦੀ, ਕਿਉਂਕਿ ਉਸ ਪਰਿਵਾਰ 'ਚ ਹਰ ਵੇਲੇ ਬਾਬਾ ਜੀ ਸਾਹਿਬ ਤੋਂ ਇਲਾਵਾ ਹੋਰ ਕੋਈ ਗੱਲ ਨਹੀਂ ਹੁੰਦੀ। ਉਹਨਾਂ ਨੇ ਮਹਾਰਾਜ ਜੀ ਦੇ ਚਰਨਾਂ ਦਾ ਧਿਆਨ ਧਰਿਆ, ਆਪਸ 'ਚ ਬਾਬਾ ਜੀ ਚਰਨਾਂ ਦਾ ਧਿਆਨ ਧਰ ਕੇ ਸਲਾਹ ਬਣਾ ਕੇ ਗੱਡੀ 'ਚ ਪਾਣੀ ਪਾ ਲਿਆ। ਤੁਸੀਂ ਇਹ ਦੇਖ ਲਓ, ਜਿਵੇਂ ਐਂ ਲਾ ਲਓ ਕਿ ਵਾਟਰ ਬਾਡੀ ਥੱਲੇ ਬਾਬਾ ਜੀ ਨੇ ਹੱਥ ਹੀ ਲਾਤਾ ਹੋਵੇ। ਜਿਵੇਂ ਆਪਾਂ ਬਾਲਟੀ 'ਚ ਪਾਣੀ ਪਾਓ, ਨੀਚੇ ਥੱਲਾ ਨਾ ਹੋਵੇ, ਉਹ ਖੜ੍ਹ ਸਕਦਾ ਉੱਥੇ, ਪਰ ਉਹਦੇ ਵਿੱਚੋਂ ਬਾਬਾ ਜੀ ਦੇ ਚਰਨਾਂ ਦਾ ਧਿਆਨ ਧਰਿਆ, ਉਹ ਸੌ ਕਿਲੋਮੀਟਰ ਆ ਗਏ। ਅਗਲੇ ਦਿਨ ਆ ਕੇ ਮੋਰਿੰਡੇ ਏਜੰਸੀ 'ਚ ਗੱਡੀ ਫਿਰ ਲੈ ਗਏ। ਜਦ ਗੱਡੀ ਮ- ਏਜੰਸੀ 'ਚ ਖੜ੍ਹਾਈ, ਮਕੈਨਿਕ ਨੇ ਚੈੱਕ ਕੀਤਾ, ਜਦੇ ਸਾਰਾ ਘਰ ਦਾ ਪਾਣੀ ਨਿਕਲ ਗਿਆ। ਉਹ ਵੀ ਹੈਰਾਨ। ਸੋ ਆਹ ਆਹ ਕੋਈ ਗ- ਗੱਲ ਤਾਂ ਆਪਣੀ ਸ਼ਰਧਾ ਭਾਵਨਾ ਦੀ ਹੈ। ਗੁਰੂ ਸਾਹਿਬ ਕਹਿੰਦੇ ਗੋਬਿੰਦ ਭਉ ਭਗਤ ਕਾ ਭੁੱਖਾ।